ਹਾਂਜੀ ਦੋਸਤੋ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਸਵਾਗਤ ਹੈ GSB vlogger channel ਦੇ ਵਿੱਚ। ਗਾਇਸ, ਤੁਹਾਡਾ ਭਰਾ ਹੋ ਚੁੱਕਾ ਰੈਡੀ ਤੇ ਹੁਣ ਮੈਂ ਚੱਲਾਂ ਗਾਇਸ ਅੱਜ ਸਮਾਗਮ ਤੇ, ਤੇ ਤੁਹਾਨੂੰ ਵਿਖਾਉਂਦੇ ਜਾ ਕੇ ਉੱਥੇ ਸਮਾਗਮ ਤੇ। ਬੱਸ ਆ ਚੁੱਕੀ ਮਾਨਕ ਦੇ ਮੋੜ ਤੇ। ਪਹਿਲਾਂ ਨੂਰ ਵੱਲੋਂ ਹੋ ਗਿਆ ਨੇ, ਨੂਰ ਕੀ ਕਹਿੰਦਾ ਜਾਣਾ ਕਿ ਨਹੀਂ ਜਾਣਾ। ਫਿਰ ਚੱਲਦੇ ਆ ਗਾਇਸ ਸਮਾਗਮ ਤੇ, ਤੁਹਾਨੂੰ ਮਿਲਦੇ ਹਾਂ ਬਾਅਦ ਵਿੱਚ ਗਾਇਸ। ਸੋਹਣਾ ਬੱਧਿਆ ਗਾਇਸ ਹੈ ਨਾ ਪਰਨਾ। ਚੱਲਦੇ ਗਾਇਸ। ਗਾਇਸ, ਹੁਣ ਆਪਾਂ ਆ ਚੁੱਕੇ ਹਾਂ ਬੱਸ ਦੇ ਵਿੱਚ। ਚੈੱਕ ਕਰੋ, ਮੈਂ ਤੁਹਾਨੂੰ ਆਖਿਆ ਸੀ ਨਾ ਹੁਣ ਆਪਾਂ ਜਾਣਾ ਸਮਾਗਮ ਤੇ। ਅੱਜ ਮੇਰੇ ਨਾਲ ਹੈਗੇ ਪ੍ਰਭਨੂਰ ਭਾਜੀ ਤੇ ਉਧਰ ਜਸਕਰਨ ਭਾਜੀ। ਤੇ ਹੁਣ ਆਪਾਂ ਚੱਲਦੇ ਹਾਂ ਗਾਇਸ ਸਮਾਗਮ ਤੇ, ਤੇ ਤੁਹਾਨੂੰ ਮਿਲਦੇ ਸਿੱਧਾ ਉੱਥੇ ਸਮਾਗਮ ਵਿੱਚ ਜਾ ਕੇ। ਗਾਇਸ, ਹੁਣ ਆਪਾਂ ਪਹੁੰਚ ਚੁੱਕੇ ਹਾਂ ਸਮਾਗਮ ਤੇ, ਜਿੱਥੇ ਸਮਾਗਮ ਹੈ, ਬਹੁਤ ਵੱਡਾ ਸਮਾਗਮ ਆ। ਤੇ ਹੁਣ ਆਪਾਂ ਅੰਦਰ ਚੱਲੇ ਹਾਂ ਗਾਇਸ, ਚੈੱਕ ਕਰੋ। ਫਿਰ ਚੱਲਦੇ ਹਾਂ ਗਾਇਸ। ਗਾਇਸ, ਚੈੱਕ ਕਰੋ, ਆ ਚੁੱਕੇ ਹਾਂ ਗੁਰਦੁਆਰੇ। ਓਏ ਹੋਏ ਗਾਇਸ, ਬਹੁਤ ਠੰਡੀ ਹਵਾ ਚੱਲ ਰਹੀ ਹੈ ਤੇ ਚੱਲਦੇ ਹੁਣ ਅੰਦਰ। ਤੇ ਸਭ ਭਾਜੀ ਨਾਲ ਰਹੋ ਤੁਸੀਂ, ਗਵਾਚ ਨਾ ਜਾਇਓ। ਨਹੀਂ ਅਸੀਂ ਗਵਾਚ ਜਾਣਾ ਜੇ ਤੁਸੀਂ ਨਾਲ ਨਾ ਰਹੇ। ਗਾਇਸ, ਚੱਲਦੇ ਹਾਂ ਅੰਦਰ। ਚਲੀਏ ਚਲੋ ਭਾਈ, ਚੱਲਦੇ ਹਾਂ ਗਾਇਸ। ਆਪਾਂ ਜੋੜੇ ਇੱਥੇ ਆਪਾਂ ਕਰਾਤੇ ਜਮਾ, ਹੁਣ ਆਪਾਂ ਚੱਲਦੇ ਹਾਂ ਗਾਇਸ ਅੰਦਰ। ਚਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਇੱਥੇ ਪਾਣੀ ਲੱਗਾ, ਪਹਿਲਾਂ ਪਾਣੀ ਪੀਏ ਗਾਇਸ। ਇਹ ਗੱਲ ਗਾਇਸ, ਸਾਨੂੰ ਪਤਾ ਹੀ ਨਹੀਂ ਇੱਥੇ ਸਰੋਵਰ ਵੀ ਆ ਤੇ ਆਪਾਂ ਉਤਰਾ ਹੀ ਆ ਗਏ, ਨਹੀਂ ਤਾਂ ਆਪਾਂ ਇਸ਼ਨਾਨ ਕਰਨਾ ਸੀ ਇੱਥੇ ਆ ਕੇ। ਬੜੀ ਸੋਹਣੀ ਹਵਾ ਚੱਲਦੀ ਗਾਇਸ, ਚੈੱਕ ਕਰੋ। ਤੇ ਹੁਣ ਚੱਲਦੇ ਗਾਇਸ ਮੱਥਾ ਟੇਕੀਏ।
ਹੈਰੀ ਵੀ ਤੇ ਹੋਰ ਵੀ।
ਗਾਇਸ, ਹੁਣ ਆਪਾਂ ਦੂਜੇ ਪਾਸੇ ਆ ਚੁੱਕੇ ਮੱਥਾ ਟੇਕਣ, ਫਿਰ ਚੱਲਦੇ ਸਿੱਧਾ ਮੇਨ ਹਾਲ ਦੇ ਵਿੱਚ।
ਲੱਕੀ, ਮੇਰਾ ਮੂੰਹ ਬੜਾ ਘੱਟ ਲੱਗਦਾ।
ਗਾਇਸ, ਆਪਾਂ ਨਾ ਉੱਥੋਂ ਮੱਥਾ ਮੁੱਥਾ ਟੇਕ ਕੇ 2 ਮਿੰਟ ਬਾਹਰ ਆਏ ਹਾਂ। ਸਿੰਘ ਆਂਦੇ ਪਿਆਸ ਲੱਗੀ, ਆਓ ਖਾਈਏ ਪੀਏ ਕੁਝ। ਮੈਂ ਕਿਹਾ ਚਲੋ ਆਓ। ਤੇ ਸਿੰਘ ਹੁਣ ਦੇ ਨੇ ਪਾਰਟੀ ਦੇਣ। ਤੇ ਚਲੋ ਗਾਇਸ, ਖਾਣੇ ਪੀਨੇ ਆ, ਖਾਣ ਵਾਲਾ ਨਹੀਂ, ਪੀਣ ਵਾਲਾ ਹੀ ਪੀਨੇ, ਫਿਰ ਤੁਹਾਨੂੰ ਮਿਲਦੇ ਆ ਬਾਅਦ ਵਿੱਚ। ਬਲੂਬੈਰੀ। ਗਾਇਸ, ਹੁਣ ਆਪਾਂ ਬਾਹਰੋਂ ਅੰਦਰ ਆ ਚੁੱਕੇ, ਹੁਣ ਆਪਾਂ ਚੱਲੇ ਗਾਇਸ ਅੰਦਰ, ਮੱਥਾ ਮੁੱਥਾ ਟੇਕੀਏ ਗਾਇਸ ਤੇ ਵਿਖਾਉਂਦੇ ਤੁਹਾਨੂੰ ਹੋਰ ਅੰਦਰ ਜਾ ਕੇ। ਔਰ
ਸਾਧ ਸੰਗਤ।
ਚਲੀਏ ਗਾਇਸ ਹੁਣ ਅੰਦਰ। ਗਾਇਸ, ਅਸੀਂ ਆ ਚੁੱਕੇ ਹਾਂ ਪੰਡਾਲ ਦੇ ਵਿੱਚ ਬਾਹਰ ਤੇ ਹੁਣ ਸਿੰਘ ਆਂਦੇ ਭੁੱਖ ਲੱਗੀ, ਮੈਂ ਕਿਹਾ ਚਲ ਆਓ। ਤੇ ਇਹ ਸਿੰਘ ਆਂਦੇ ਨਹੀਂ, 2 ਮਿੰਟ ਇੱਥੇ ਬਹਿ ਜਾਈਏ ਤੇ ਠੰਡੀ ਹਵਾ ਆਉਂਦੀ। ਫਿਰ ਚੱਲਦੇ ਹਾਂ ਗਾਇਸ, ਆਪਾਂ ਲੰਗਰ ਨੂੰ ਛਕਦੇ ਹਾਂ। ਆ ਉਧਰ ਆ ਲੰਗਰ ਹਾਲ। ਗਾਇਸ, ਹੁਣ ਆਪਾਂ ਲੰਗਰ ਪਾਣੀ ਛਕ ਲਿਆ ਤੇ ਲੰਗਰ ਪਾਣੀ ਛਕ ਕੇ ਹੁਣ ਆਪਾਂ ਫਿਰ ਤੋਂ ਚੱਲੇ ਹਾਂ ਉੱਥੇ ਪੰਡਾਲ ਦੇ ਵਿੱਚ। ਚਲੀਏ ਗਾਇਸ, ਪ੍ਰਭ ਨੂਰ ਉੱਥੇ ਹੀ ਲੰਗਰ ਛਕਦੇ ਆ ਜੀ। ਗਾਇਸ, ਹੁਣ ਆਪਾਂ ਬਾਹਰ ਆਏ ਹਾਂ ਥੋੜੀਆਂ ਫੋਟੋਆਂ ਖਿੱਚਣ, ਖਿੱਚ ਲੀਆਂ ਫੋਟੋਆਂ। ਮੌਸਮ ਚੈੱਕ ਕਰੋ ਕਿੱਡਾ ਸੋਹਣਾ ਹੋ ਚੁੱਕਾ। ਇਹ ਆ ਹੁਣ ਆਹ ਭਾਜੀ ਖਿੱਚਣ ਦੇ ਨੇ, ਜਸ ਭਾਜੀ ਖਿੱਚਣ ਦੇ ਨੇ, ਪ੍ਰਭ ਭਾਜੀ ਦੀਆਂ ਫੋਟੋਆਂ। ਇਹ ਚੱਲਦੇ ਆ ਗਾਇਸ ਫਿਰ ਅੰਦਰ ਫਿਰ ਤੋਂ। ਖਾਣ ਆਏ ਆ ਗਾਇਸ ਫਿਰ ਤੋਂ ਬਾਹਰ ਤੇ ਮਿਲਦੇ ਤੁਹਾਨੂੰ ਹੁਣ ਬਾਅਦ ਵਿੱਚ।
ਨਹੀਂ ਨਹੀਂ, ਫੋਟੋ
ਗਾਇਸ, ਹੁਣ ਸਮਾਪਤੀ ਹੋ ਚੁੱਕੀ ਹੈ ਸਮਾਗਮ ਦੀ ਤੇ ਹੁਣ ਆਪਾਂ ਚੱਲ ਜਾਣਾ ਘਰੇ ਦਾ ਭਾਈ।
ਥੱਲੇ ਘਰ ਗਏ, ਸਮਾਪਤੀ ਹੋ ਗਈ ਹੈ ਜੀ ਇਹ ਬਿਲਕੁਲ।
ਗਾਇਸ, ਆਹ ਵੇਖਿਓ, ਪ੍ਰਭ ਨੂਰ ਨੇ ਨਾ ਟੋਕਨ ਗਵਾਤਾ ਸੀ ਤੇ ਅਸੀਂ ਹੁਣ ਫੋਟੋ ਖਿੱਚੀ ਸੀ ਤੇ ਉਹਦੇ ਤੋਂ ਵੇਖ ਕੇ ਸਾਨੂੰ ਚੱਪਲਾਂ ਮਿਲ ਗਈਆਂ। ਤੇ ਹੁਣ ਆਪਾਂ ਚੱਲੇ ਆ ਗਾਇਸ ਘਰੇ ਕਿਉਂਕਿ ਮੌਸਮ ਖਰਾਬ ਹੋ ਚੁੱਕਿਆ ਤੇ ਸਮਾਪਤੀ ਹੋ ਚੁੱਕੀ ਹੈ।
ਗਾਇਸ, ਮੇਰੇ ਕੋ ਨਹੀਂ ਹੀ
ਚੱਲਦੇ ਆ ਗਾਇਸ ਹੁਣ ਘਰੇ, ਅਰਦਾਸ ਹੁੰਦੀ ਹੈ।
ਇਹਨੇ ਚਪੇੜਾਂ ਖਾ ਲੈਣੀਆਂ ਜੇ ਟੋਕਨ ਦੀ ਫੋਟੋ ਨਾ ਖਿੱਚੀ ਹੁੰਦੀ।
ਆਹੋ, ਰੱਜ ਰੱਜ ਕੇ ਇਹਨੇ ਚਪੇੜਾਂ ਵੱਜਣੀਆਂ। ਸਮਾਪਤੀ ਹੋ ਚੁੱਕੀ ਹੈ ਤੇ ਹੁਣ ਆਪਾਂ ਚੱਲੇ ਆ ਘਰਾਂ ਨੂੰ ਤੇ ਬਾਬਾ ਜੀ ਮੁੱਖ ਵਕਤ ਸੁਣਾਉਣ ਦੇ ਵਿੱਚ ਚੱਲਦੇ ਆ ਗਾਇਸ ਘਰੇ। ਮੌਸਮ ਚੈੱਕ ਕਰੋ ਕਿੱਡਾ ਖਤਰਨਾਕ ਹੋ ਚੁੱਕਿਆ।
ਗਾਇਸ, ਉਹ ਆਇਆ ਸੀ ਸਹਿਜ, ਜਿਹੜਾ ਮੁੰਡਾ ਗਾਲਾਂ ਨਹੀਂ ਕੱਢਦਾ ਨਿੱਕਾ ਜਿਹਾ, ਉਹਦਾ ਭਰਾ ਵੀ ਆਇਆ ਸੀ, ਆਪਾਂ ਵੇਖਿਆ ਸੀ।
ਰਮਨ ਸਰ ਆਏ।
ਹਾਂ, ਰਮਨ।
ਬਾਜ, ਬਾਜ।
ਬਾਜ।
ਬਾਜ ਦਾ ਭਰਾ ਹੀ।
ਗਾਇਸ, ਤਾਂ ਹੁਣ ਤੁਹਾਨੂੰ ਘਰ ਜਾ ਕੇ ਮਿਲਦੇ ਆ। ਹੋ ਗਏ ਜੀ ਘਰੇ ਪੂਰੇ? ਸਤਿ ਸ੍ਰੀ ਅਕਾਲ। ਹਾਂ, ਵਾਹਿਗੁਰੂ ਜੀ ਕੀ ਫਤਿਹ। ਗਾਇਸ, ਆਪਾਂ ਪਹੁੰਚ ਗਏ ਮਹੱਲੇ, ਹੁਣ ਚੱਲਦੇ ਆ ਘਰੇ। ਆ ਚੈੱਕ ਕਰੋ, ਸਿੰਘ ਨਹੀਂ ਆਂਦੇ, ਵਲੌਗ ਕਰ ਲਾ ਸਟਾਰਟ। ਬਸ ਚਲੋ। ਚਲਿਏ, ਚੱਲਦੇ ਆ ਗਾਇਸ ਘਰੇ, ਹੁਣ ਤੁਹਾਨੂੰ ਪਤਾ ਘਰ ਜਾ ਕੇ ਮਿਲਦੇ ਆ। ਹੁਣ ਮੈਂ ਗਾਇਸ ਆ ਚੁੱਕਾ ਘਰ ਤੇ ਘਰ ਆ ਕੇ ਹੁਣ ਮੈਂ ਫੋਨ ਨੂੰ ਲਾਉਣਾ ਚਾਰਜ ਤੇ ਫੋਨ ਦੀ ਬੈਟਰੀ ਹੋ ਚੁੱਕੀ 40। ਸਵੇਰ ਦਾ 100 ਤੇ ਖੜਿਆ ਸੀ, 40 ਹੋ ਗਈ ਆ। ਤੇ ਹੁਣ ਮੈਂ ਤੁਹਾਨੂੰ ਮਿਲਦਾ ਘੜੀ ਕੁ ਨੂੰ, ਨਾਲੇ ਆਪ ਵੀ ਰੈਸਟ ਕਰਾਂ ਨਾ। ਬਾਏ ਬਾਏ ਗਾਇਸ, ਅਜੇ ਦੇ ਫਿਲਹਾਲ ਲਈ ਤਾਂ ਬਾਏ ਬਾਏ। ਗਾਇਸ, ਵੇਲੀਆਂ ਮਾਰਨ ਤੋਂ ਬਾਅਦ ਹੁਣ ਤੁਹਾਡਾ ਭਰਾ ਚੱਲਾ ਗੁਰਦੁਆਰੇ। ਚਲੀਏ ਗਾਇਸ ਗੁਰਦੁਆਰੇ, ਮੈਨੂੰ ਲੱਗਦਾ ਮੈਂ ਲੇਟ ਹੋ ਜਾਣਾ ਅੱਜ। ਤੇ ਉੱਥੇ ਵੀ ਜਾਣਾ ਸੀ ਸਮਾਗਮ ਤੇ ਵੀ। ਅੱਜ ਦਾ ਬਹੁਤ ਬਹੁਤ ਬੜਾ ਵਧੀਆ ਆਇਆ ਗਾਇਸ ਅੱਜ। ਤੇ ਹੁਣ ਜਾਣੇ ਆ ਗੁਰਦੁਆਰੇ। ਸੁੱਖ ਆਸਣ ਤੋਂ ਬਾਅਦ ਆਉਂਦੇ ਤੇ ਭਰਾ ਮੈਂ ਹੁਣ ਉੱਚੀ ਕਰਾਂ। ਗਾਇਸ, ਹੁਣ ਆਪਾਂ ਸੁੱਖ ਆਸਣ ਕਰਾ ਲਿਆ ਹੈ ਤੇ ਹੁਣ ਚੱਲੇ ਆ ਗਾਇਸ ਘਰੇ। ਘਰੇ ਜਾ ਕੇ ਫਿਰ ਆਪਾਂ ਜਾਣਾ ਸਮਾਗਮ ਤੇ। ਚੱਲਦੇ ਆ ਗਾਇਸ। ਗਾਇਸ, ਮੈਂ ਤੇ ਦਵਿੰਦਰ ਭਾਜੀ ਤੇ ਹਰਮਨ ਚੱਲੇ ਆ ਹੁਣ ਆਪਾਂ ਸਮਾਗਮ ਤੇ। ਘਰੇ ਆਪਾਂ ਦੱਸ ਆਏ ਆ, 9 ਕੁ ਵਜੇ ਦਾ ਟਾਈਮ ਆਪਾਂ ਲੈਂਦੇ ਆ। ਮੈਂ ਕਿਹਾ ਪਤਾ ਨਹੀਂ ਕਿਹੜਾ ਰਿਹਾ ਆਵਾਜ਼ਾਂ ਮਾਰ ਭਈਆਂ ਵਾਂਗੂ।
ਭਾਜੀ, vloger ਭਾਜੀ। ਭਾਜੀ, ਕੀ ਹਾਲ ਚਾਲ?
ਵਧੀਆ, ਵਧੀਆ। ਗਾਇਸ, ਮੈਂ ਤੇ ਹਰਮਨ ਆ ਚੱਕ, ਆਪਾਂ ਤਿੰਨੇ ਜਾਣੇ ਚੱਲੇ ਆ ਹੁਣ ਸਮਾਗਮ ਤੇ। ਤੇ ਆਪਾਂ ਨੂੰ ਕਿਉਂ ਲੱਗ ਰਿਹਾ ਨਾ ਜਾ ਕੇ ਵੇਖਦੇ ਆ ਗਾਇਸ। ਆ ਕਿਉਂ ਗਾਇਸ, 5 ਤਰੀਕ ਦਾ ਪੋਸਟਰ ਹੀ, ਆਪਾਂ 4 ਤਰੀਕ ਨੂੰ ਚੱਲੇ ਆ, ਪਤਾ ਨਹੀਂ ਕੀ ਗੱਲ ਆ। ਗਾਇਸ, ਹੁਣ ਆਪਾਂ ਚੱਲੇ ਆ, ਮੱਥਾ ਟੇਕ ਲਿਆ ਤੇ ਚੱਲੇ ਆ ਗਾਇਸ ਹੁਣ ਆਪਾਂ ਘਰੇ। ਗੁਰਦਾਰੇ ਆ ਹੀ ਗਾਇਸ ਅੱਜ ਨਿੱਕੇ ਗੁਰਦਾਰੇ ਹੀ ਇੱਕ ਹਿਸਾਬ ਦਾ ਮਤਲਬ ਲਾ ਲਓ ਸਮਾਗਮ, ਤੇ ਕੱਲ੍ਹ ਹੈਗਾ ਵੱਡੇ ਉਧਰ ਰਾਮਗੜੀਆਂ ਵਾਲਿਆਂ ਦੇ। ਤੇ ਹੁਣ ਚੱਲਦੇ ਗਾਇਸ ਘਰੇ, ਤੁਹਾਨੂੰ ਮਿਲਦੇ ਆ ਨਾ ਘਰ ਜਾ ਕੇ ਗਾਇਸ। ਹਾਂਜੀ ਗਾਇਸ, ਹੁਣ ਮੈਂ ਆ ਚੁੱਕਾ ਘਰ ਤੇ ਘਰ ਆ ਕੇ ਤੇ ਹੁਣ ਵਲੌਗ ਦੀ ਕਰਨੀ ਹੈ ਸਮਾਪਤੀ, ਤੇ ਸਮਾਪਤੀ ਕਰਕੇ ਤੇ ਉਧਰ ਜਾਣਾ ਫਿਰ ਉਧਰ ਸ਼ੀਸ਼ੇ ਤੇ ਤਿਆਰ ਹੋਈ। ਹੁਣ ਗਾਇਸ ਮੈਂ ਦੂਜੇ ਸ਼ੀਸ਼ੇ ਤੇ ਆ ਚੁੱਕਾ, ਤੁਸੀਂ ਵੇਖ ਲਿਆ। ਤੇ ਜਿਨ੍ਹਾਂ ਨੂੰ ਅੱਜ ਦਾ ਵਲੌਗ ਲੱਗਾ ਵਧੀਆ, ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰ ਦਿਓ ਗਾਇਸ। Bye bye bye.